ਹੈਲੋ ਜੀ, ਹਾਂਜੀ, ਕਿਵੇਂ ਤੁਸੀਂ ਸਾਰੇ? I hope ਸਾਰੇ ਜਣੇ ਠੀਕ ਹੋਵੋਗੇ। ਇਹ ਕੱਲ੍ਹ ਦਾ ਹੀ ਵਲੋਗ ਦਾ ਪਾਰਟ ਹੈ ਅਤੇ ਤੁਸੀਂ ਵੇਖਿਆ ਹੋਣਾ ਕੱਲ੍ਹ ਵੀ ਸਹਿਜ ਨੂੰ ਕਿਹਾ ਸੀ ਕਿ ਮੈਂ ਲੈ ਕੇ ਚੱਲੀ ਹਾਂ, ਅਤੇ ਹੁਣ ਮੈਂ ਆਹ ਫਤਿਹਗੜ੍ਹ ਸਾਹਿਬ ਆ ਚੁੱਕੇ ਹਾਂ। ਆਪਾਂ ਚੱਲੇ ਹਾਂ ਹੋਸਪਿਟਲ 'ਚ, ਜਿੱਥੇ ਸਹਿਜ ਦਾ ਡਾਕਟਰ ਬਹਿੰਦਾ, ਉੱਥੇ ਮੈਂ ਅਤੇ ਸਹਿਜ ਬੈਠੇ। ਦੇਖੋ, ਆਟੋ 'ਚ ਬੈਠੇ ਹਾਂ ਅਸੀਂ। ਜੋਤੀ ਸਰੂਪ ਸਾਹਿਬ ਬਾਅਦ 'ਚ ਇੱਕ ਵਾਰ ਤਾਂ ਮੱਥਾ ਟੇਕ ਲਿਆ, ਫਿਰ ਮੁੜਦੇ ਹੋਏ ਆਵਾਂਗੇ ਦੁਬਾਰੇ, ਫਿਰ ਮੱਥਾ ਟੇਕਾਂਗੇ, ਕਿਉਂਕਿ ਸਹਿਜ ਤੁਸੀਂ ਸੁਣਿਆ ਕਿ ਸਹਿਜ ਪਹਿਲਾਂ ਬਾਬਾ ਜੀ ਕੋਲ ਕਹਿੰਦੀ ਸੀ ਜਾਣ ਨੂੰ, ਇਸ ਕਰਕੇ ਮੈਂ ਚਲ ਪਹਿਲਾਂ ਮੱਥਾ ਟਿਕਾ ਦਿੰਦੀ ਇਹਨੂੰ। ਅਤੇ ਫਿਰ ਹੁਣ ਆਪਾਂ ਚੱਲੇ ਹਾਂ ਸਵਾਰੀ। ਸਹਿਜ ਦੀ ਤੁਹਾਨੂੰ ਆਵਾਜ਼ ਆ ਰਹੀ ਹੋਣੀ ਵਿੱਚ, ਸਹਿਜ ਕਿਚੜ ਪਿਚੜ ਕਿਚੜ ਪਿਚੜ ਕਰਦੀ ਰਹਿੰਦੀ ਹੈ। ਅਤੇ ਹੁਣ ਫਿਰ ਆਪਾਂ ਹਸਪਤਾਲ 'ਚ ਜਾ ਕੇ ਮਿਲਾਂਗੇ ਤੁਹਾਨੂੰ, ਮੈਂ ਉੱਥੇ ਦਿਖਾਉਣਾ ਹੈ ਕੁਛ। ਠੀਕ ਹੈ, ਆਹ ਦੇਖੋ ਬਾਹਰ ਛਤਰੀ ਲੱਗੀ ਹੋਈ ਹੈ, ਹੈ ਨਾ, ਛਤਰੀਆਂ ਦੀ ਸਟਾਲਾਂ ਲਾਈ ਹੋਈ ਹੈ, ਪਰ ਬਹੁਤ ਮਹਿੰਗੀ ਦੇ ਰਹੇ ਹੈ ਛਤਰੀ। ਦੇਖਣ ਨੂੰ ਸੋਹਣੀ ਹੈ। ਅਤੇ ਆਹ ਧਰਤੀ ਫਤਿਹਗੜ੍ਹ ਸਾਹਿਬ ਦੀ ਹੀ ਹੈ। ਦੇਖੋ, ਮੌਸਮ ਠੀਕ ਸੀਗਾ, ਨਾ ਤਾਂ ਬਰਸਾਤ ਹੈ ਅਤੇ ਨਾ ਹਟੀ ਹੋਈ ਸੀ, ਕਿਰਮਿਰ ਕਿਰਮਿਰ ਥੋੜ੍ਹੀ ਥੋੜ੍ਹੀ ਹੋਈ ਗਈ। ਅਤੇ ਮੈਂ ਸਹਿਜ ਦੇ ਤਾਂ ਰੇਨਕੋਟ ਪਾਇਆ ਹੋਇਆ ਸੀਗਾ, ਮੈਂ ਰੇਨਕੋਟ ਲੈ ਲਿਆ ਸੀ ਇਹਦਾ, ਵਾਹਿਗੁਰੂ। ਅਤੇ ਮੈਂ ਰੇਨਕੋਟ ਪਾ ਕੇ ਤਾਂ ਫਿਰ ਲੈ ਕੇ ਜਾਊਂਗੀ, ਕਿਉਂਕਿ ਨਾ ਪਤਾ ਕਿਆ ਹੁੰਦਾ ਆ, ਫਿਰ ਬੂੰਦ ਲੱਗ ਲੱਗ ਕੇ ਹੋਰ ਦੁੱਗਣੀ ਬਿਮਾਰ ਹੋ ਜਾਂਦੀ। ਅਤੇ ਇੱਧਰ ਹੁਣ ਆਪਾਂ ਚੱਲੇ ਹਾਂ ਹੋਸਪਿਟਲ 'ਚ। ਗੰਦਗੀ ਬੜੀ ਹੈ ਭਾਈ। ਸਫਾਈ, ਪੰਜਾਬ ਸਰਕਾਰ ਨੂੰ ਸਫਾਈ ਵੱਲ ਧਿਆਨ ਦੇਣਾ ਚਾਹੀਦਾ। ਦੇਖੋ ਫੁੱਲ ਬਾਹਰ, ਦੇਖੋ ਤੁਸੀਂ, ਬਾਰਿਸ਼ ਟਿਪ ਟਿਪ ਹੋ ਰਹੀ ਹੈ। ਮੈਂ ਬਾਹਰ ਆ ਗਈ ਸੀਗੀ, ਅੰਦਰ ਨਾ ਭੀੜ ਬਹੁਤ, ਮੈਨੂੰ ਘਬਰਾਹਟ ਹੋ ਰਹੀ ਸੀ ਬਹੁਤ ਜ਼ਿਆਦਾ। ਤੁਹਾਨੂੰ ਮੈਂ ਦਿਖਾਉਣਾ ਇੱਥੇ ਕੁਛ। ਦੇਖੋ, ਹੁਣ ਤਾਂ ਹਰਿਆਲੀ ਹੈ ਹਸਪਤਾਲ 'ਚ ਤਾਂ, ਪਰ ਗੰਦਗੀ ਬੜੀ ਹੈ, ਸਫਾਈ ਬਿਲਕੁਲ ਨਹੀਂ ਹੈਗੀ ਪੰਜਾਬ 'ਚ। ਇੰਨੀ ਗੰਦਗੀ ਹੈ ਪੰਜਾਬ 'ਚ ਬੇਹਿਸਾਬ ਨਾਲ। ਇੱਥੇ ਤੱਕ ਵੀ ਜਿੱਥੇ ਫਤਿਹਗੜ੍ਹ ਜੋਤੀ ਸਰੂਪ ਸਾਹਿਬ ਗੁਰਦੁਆਰਾ ਹੈ ਨਾ, ਉਹਦੇ ਨੇੜੇ ਨੇੜੇ ਵੀ ਇੰਨੀ ਗੰਦਗੀ ਹੈ। ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ 'ਤੇ ਵੀ ਉੱਥੇ ਸਫਾਈ ਕੀਤੀ ਜਾਵੇ ਬਿਲਕੁਲ ਹੀ, ਜਿਵੇਂ ਬਾਹਰਲਾ ਦੇਸ਼ ਉਵੇਂ ਬਣਾਇਆ ਜਾਵੇ। ਸੜਕਾਂ ਹੋਈਆਂ ਦੇਖੋ ਬਾਹਰ ਤੁਸੀਂ ਦੇਖੋਗੇ ਨਾ, ਆਲਮੋਸਟ ਬੱਚੇ ਹੀ ਬੱਚੇ ਨੇ ਇੱਥੇ। ਜਿੰਨੇ ਵੀ ਤੁਸੀਂ ਦੇਖੋਗੇ ਨਾ ਬੱਚੇ, ਜ਼ਿਆਦਾਤਰ ਨਾ ਬੱਚੇ ਨੇ ਇੱਥੇ। ਸਿਆਣਪ ਮਤਲਬ ਬੜੇ ਘੱਟ ਨੇ, ਨਿਆਣੇ ਜ਼ਿਆਦਾ ਨੇ ਬਿਮਾਰ। ਤੁਸੀਂ ਦੇਖੋਗੇ ਨਾ, ਭਰਿਆ ਪਿਆ ਹਸਪਤਾਲ ਨਿਆਣਿਆਂ ਨਾਲ। ਸਹਿਜ ਵੀ ਖੜ੍ਹੀ ਇੱਥੇ, ਅਤੇ ਸਹਿਜ ਦਾ ਡਾਕਟਰ ਜਿਹੜਾ ਹੈਗਾ ਉਹ ਆਪਰੇਸ਼ਨ ਥੀਏਟਰ 'ਚ ਗਿਆ ਹੋਇਆ, ਹਲੇ ਹੈ ਨਹੀਂ ਇੱਥੇ। ਡਾਕਟਰ ਤਾਂ ਉੱਥੇ ਦੂਆ ਬੈਠਾ ਹੈ, ਬਟ ਜਿਹੜਾ ਸਹਿਜ ਜਿਹਤੋਂ ਸਹਿਜ ਦੀ ਦਵਾਈ ਲੈਣੀ ਆ, ਆਪਰੇਸ਼ਨ ਥੀਏਟਰ 'ਚ ਗਿਆ ਵਾ। ਅਤੇ ਮੈਂ ਖੜ੍ਹੀ ਰਹੀ ਪਹਿਲਾਂ ਤਾਂ ਬਹੁਤ ਟਾਈਮ ਅਤੇ ਵੇਟ ਕਰਦੀ ਰਹੀ, ਮੈਂ ਹੋ ਸਕਦਾ ਵੀ ਫਿਰ ਮੈਂ ਥੱਕ ਹਾਰ ਕੇ ਫੋਨ ਕਰਿਆ ਉਹਨਾਂ ਨੂੰ, ਮਤਲਬ ਜਿਹੜੇ ਡਾਕਟਰ ਆ ਨਾ ਸਹਿਜ ਆਪਣੇ ਪਿੰਡ ਦੇ ਹੀ ਨੇ ਉਹ, ਅਤੇ ਸਹਿਜਪ੍ਰੀਤ ਦੇ ਪਾਪਾ ਦੇ ਦੋਸਤ ਨੇ ਭਾਈ। ਫਿਰ ਮੈਂ ਉਹਨਾਂ ਨੂੰ ਫੋਨ ਕਰਿਆ ਵੀ ਵੀਰੇ ਤੁਸੀਂ, ਉਹ ਕਹਿੰਦੇ ਮੈਂ ਆਪਰੇਸ਼ਨ ਥੀਏਟਰ 'ਚ ਆ, ਸਾਢੇ ਛੇ ਵਜੇ ਆਊਂਗਾ। ਫਿਰ
ਅੱਗ ਸਾਫ਼ ਅੱਗ ਬੁਝਾਣੇ ਵਾਲਾ ਇਹ, ਉਹਦੇ ਨਾਲ ਅੱਗ ਬੁਝਾਉਂਦੇ ਆ। ਅੱਗ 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 ਬੁਝਾਉਂਦੇ। ਜਦੋਂ ਅੱਗ ਲੱਗਦੀ ਹੈ ਨਾ, ਇਹਦੇ ਨਾਲ ਸਾਫ਼ ਕਰਦੇ।
ਹਾਂਜੀ, ਮੈਂ ਇਹ ਵੀਡੀਓ ਜਾਣ ਕੇ ਬਣਾਈ ਤੀ ਕਿਉਂਕਿ ਬਹੁਤ ਮੇਰੇ 'ਤੇ ਗੱਲਾਂ ਲੱਗ ਰਹੀ ਸੀ। ਕਹਿੰਦੇ ਕੁੜੀ ਨੂੰ ਬਿਮਾਰ ਬਿਮਾਰੀਆਂ ਸਮਾਰੀਆਂ ਬਣੀ ਹੋਈ ਨੇ ਅਤੇ ਇਹ ਕਦੇ ਪੁੱਛ ਕੇ ਨਹੀਂ ਆਉਂਦੀਆਂ, ਦੱਸ ਕੇ ਨਹੀਂ ਆਉਂਦੀ ਇਹ, ਠੀਕ ਹੈ ਨਾ। ਬਿਮਾਰੀ ਜਿਹੜੀ ਹੁੰਦੀ ਦੱਸ ਕੇ ਨਹੀਂ ਆਉਂਦੀ ਹੈਗੀ। ਐਂ ਚੱਲ ਥੋੜ੍ਹਾ ਜਿਹਾ ਸਿੰਪਟਮਸ ਪਤਾ ਲੱਗ, ਪਰ ਇਹਨੂੰ ਬੁਖਾਰ ਤਿੰਨ ਵਜੇ ਹੋਇਆ, ਰਾਤ ਨੂੰ ਸਾਢੇ ਤਿੰਨ ਵਜੇ ਹੋਇਆ। ਅਤੇ ਦੇਖੋ ਕਿੰਨੇ ਮਤਲਬ ਬੱਚੇ ਸਭ ਹੀ। ਹਾਂਜੀ, ਫਿਰ ਫਿਰ ਮੈਂ ਫੋਨ ਕਰਿਆ ਡਾਕਟਰ ਨੂੰ, ਉਹ ਕਹਿੰਦੇ ਸੀ ਆਉਣਾ ਨਹੀਂ ਹਜੇ, ਹੈ ਨਾ। ਫਿਰ ਮੈਂ ਚਲੋ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਉਂਦੇ ਹੁੰਦੇ ਹਾਂ ਆਪਾਂ, ਗੁਰਦੁਆਰਾ ਸਾਹਿਬ 'ਚ ਜਾ ਆਉਂਦੇ ਹਾਂ, ਮਾਤਾ ਗੁਜਰ ਕੌਰ ਜੀ ਕੋਲ ਬੈਠ ਜਾਂਦੇ ਹਾਂ, ਕਿਉਂਕਿ ਮੇਰਾ ਮਨ ਬਹੁਤ ਦੁਖੀ ਕੀਤਾ ਹੋਇਆ ਕਰਨ ਵਾਲਿਆਂ ਨੇ, ਕਸਰ ਨਹੀਂ ਛੱਡੀ ਹੋਈ। ਮੈਂ ਤਾਂ ਅੱਜ ਮਾਤਾ ਗੁਜਰ ਕੌਰ ਜੀ ਕੋਲ ਬੈਠ ਕੇ ਰੋਈ ਵੀ ਬਹੁਤ ਹਾਂ। ਸਬਰ ਦਾ ਦਾਨ ਮੰਗਿਆ ਵੀ ਮੈਨੂੰ ਸਬਰ ਦੇ ਦੀ ਮਾਤਾ ਜੀ, ਮੈਨੂੰ ਸਬਰ ਚਾਹੀਦਾ। ਕੋਈ ਤੇਰੇ ਤੋਂ ਧੰਨ ਮੰਗਦਾ, ਕੋਈ ਦੌਲਤ ਮੰਗਦਾ, ਕੋਈ ਪੁੱਤ ਮੰਗਦਾ, ਦੁੱਧ ਮੰਗਦਾ, ਮੈਂ ਤਾਂ ਤੇਰੇ ਤੋਂ ਸਬਰ ਮੰਗਣ ਆਈ ਹਾਂ ਅੱਜ, ਮੈਨੂੰ ਸਬਰ ਚਾਹੀਦਾ। ਹਾਂਜੀ, ਫਿਰ ਬਾਹਰ ਆ ਕੇ ਤੁਸੀਂ ਸੋਚਦੇ ਹੋਣੇ ਵੀ ਮੈਂ ਐਂਟਰੀ ਹੁੰਦੀ ਦੀ ਵੀਡੀਓ ਨਹੀਂ, ਨਹੀਂ ਮੈਂ ਐਂਟਰੀ ਹੁੰਦੀ ਦੀ ਵੀਡੀਓ ਨਹੀਂ ਤੀ ਬਣਾਈ। ਅਤੇ ਹੁਣ ਮਾਤਾ ਗੁਜਰ ਕੌਰ ਜੀ ਕੋਲ ਚੱਲੇ ਹਾਂ ਉੱਧਰ, ਉਸ ਸਾਈਡ ਬੈਠਾਂਗੇ ਥੋੜ੍ਹਾ ਟਾਈਮ। ਅਤੇ ਕਿਣਮਿਣ ਜੀ ਤਾਂ ਹੈਗੀ ਆ ਇੰਨੀ ਜ਼ਿਆਦਾ।
ਆ ਜਾ ਇੱਥੇ ਬਾਬਾ ਜੀ।
ਗਿਰ ਜੂੰਗੀ ਪੁੱਤ, ਦੇਖ ਕੇ ਚੱਲੀ।
ਹਾਂਜੀ, ਹੁਣ ਮਾਤਾ ਗੁਜਰ ਕੌਰ ਜੀ ਕੋਲ ਬੈਠੇ ਹਾਂ।
ਚੁੱਪ ਵੀ ਹੋਵੋਗੇ ਕਿ ਥੱਪੜ ਖਾਉਂਗੀ?
ਹਾਂਜੀ, ਹੁਣ ਬਾਹਰ ਆ ਗਏ ਸੀਗੇ ਫਤਿਹ ਉੱਥੋਂ ਮਾਤਾ ਗੁਜਰ ਕੌਰ ਜੀ ਕੋਲੋਂ। ਅਤੇ ਹੁਣ ਆਹ ਦੇਖੋ ਤੁਸੀਂ ਇੱਥੇ ਕਿੰਨੀ ਗੰਦਗੀ ਹੈ, ਦੇਖੋ ਕਿੰਨੀ ਗੰਦਗੀ ਹੈ ਨੇੜੇ ਨੇੜੇ। ਇਹ ਨਾ ਹੁਣ ਜੋਤੀ ਸਰੂਪ ਸਾਹਿਬ ਵੱਲ ਜਾ ਰਹੇ ਹਾਂ ਨਾ, ਛੱਤਰੀਆਂ ਪਈਆਂ ਇੱਥੇ, ਦੇਖੋ ਕਿੰਨੀ ਗੰਦਗੀ ਹੈ। ਇਹ ਗੰਦਗੀ ਪੰਜਾਬ ਸਰਕਾਰ ਨੂੰ ਦੇਖਣੀ ਚਾਹੀਦੀ ਹੈ, ਇਹ ਗੰਦਗੀ ਸਾਫ਼ ਕਰਨੀ ਚਾਹੀਦੀ ਹੈ। ਇੰਨੀ ਵੱਡੀ ਪਵ ਪਵਿੱਤਰ ਧਰਤੀ ਹੈ, ਪਾਵਨ ਧਰਤੀ ਹੈ, ਹੈ ਨਾ, ਭੋਰਾ ਸਫਾਈ ਨਹੀਂ ਹੈਗੀ ਇੱਥੇ, ਇੰਨੀ ਰੱਜ ਕੇ ਗੰਦਗੀ ਹੈ। ਉੱਥੇ ਲੋਕ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੂਰਤੀ ਸਥਾਪਿਤ ਕੀਤੀ ਹੋਈ ਨਾ, ਉੱਥੋਂ ਤੋਂ ਲੈ ਕੇ ਦੇਖੋ ਕਿੰਨਾ ਗੰਦਾ ਹੈ ਸਾਰਾ ਇਹ ਰੋਡ ਬਿਲਕੁਲ।
ਮੈਂ ਤਾਂ ਬੈਠੀ ਹਾਂ ਮਹਾਰਾਜ ਦੇ ਸਾਹਮਣੇ। ਮੇਰਾ ਬੀਪੀ ਵਧਿਆ ਹੋਇਆ, ਮੇਰੇ ਨਾਲ ਇਹ ਗੱਲਾਂ ਨਾ ਕਰ।
ਉੱਥੇ ਨਾ ਮਤਲਬ ਆਪਣੇ ਨਾ ਇਤਿਹਾਸ ਦੇ ਬਾਰੇ ਕੁਛ ਮਤਲਬ ਪੇਂਟ ਕਰ ਦੇਣਾ ਚਾਹੀਦਾ, ਸੋਹਣਾ ਲੱਗਦਾ ਏ, ਹੈ ਨਾ, ਵਧੀਆ ਲੱਗਦਾ ਇਤਿਹਾਸ ਬਾਰੇ ਦੱਸਿਆ ਜਾਵੇ, ਦੇਖੇ ਬੰਦਾ, ਸੋਚੇ, ਹੈ ਨਾ।
ਤੇਰਾ ਕੁਛ ਨਹੀਂ ਜਾਣਾ, ਠੀਕ ਹੈ ਨਾ? ਤੇਰੇ ਕੋਲ ਤਾਂ ਤੇਰੀ ਮਾਂ ਹੈ ਤੇ ਤੂੰ ਮਾਂ ਨਾਲ ਖੰਡਾ ਲਈ ਉਮਰ। ਮੇਰੇ ਬੱਚੇ ਦੀ ਮਾਂ ਨਹੀਂ। ਮੈਂ ਤੇਰੇ ਵਾਸਤੇ ਨਹੀਂ ਜੀ ਰਹੀ, ਤੇਰੇ ਕਰਕੇ ਨਹੀਂ ਰਹਿ ਰਹੀ ਇਸ ਘਰ 'ਚ, ਮੈਂ ਬੱਚੇ ਕਰਕੇ ਰਹਿ ਰਹੀ ਹਾਂ,
ਉੱਥੇ ਲੋਕ ਵਾਸ਼ਰੂਮ ਕਰੀ ਜਾਂਦੇ ਹੈ, ਕੁੱਤੇ ਹਗੀ ਜਾਂਦੇ ਆ, ਮੁੱਤ ਰਹੇ ਹੈ, ਕੋਈ ਗ ਇੰਨਾ ਗੰਦ ਆ ਨਾ।
ਕਿਉਂਕਿ ਇਹ ਨਹੀਂ।
ਜਪਾਇਆ ਠਾਕੁਰ ਤੁਮ ਸਰਨਾਈ ਆਇਆ। ਆਪਣਾ ਨਾਮ ਜਪਾਇਆ ਠਾਕੁਰ ਤੁਮ ਸਰਨਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ ਠਾਕੁਰ ਤੁਮ ਸਰਨਾਈ ਆਇਆ।
ਦੁਖ ਨਾਠੇ ਸੁਖ ਸਹਿਜ ਸਮਾਏ, ਦੁਖ ਨਾਠੇ ਸੁਖ ਸਹਿਜ ਸਮਾਏ। ਅਨੰਦ ਅਨੰਦ ਗੁਣ ਗਾਇਆ ਠਾਕੁਰ, ਤੁਮ ਸ਼ਰਨਾਈ ਆਇਆ। ਤੁਮ ਸਰਨਾਈ ਆਇਆ ਠਾਕੁਰ, ਤੁਮ ਸਰਨਾਈ ਆਇਆ।
ਪੈ ਜਾ ਪੁੱਤ, ਪੈ ਜਾ ਮੈਂ।
ਅਨੰਦ ਅਨੰਦ ਗੁਣ ਗਾਇਆ ਠਾਕੁਰ ਆਇਆ। ਬਾਹਾਂ ਪਕੜ ਕੱਢ ਲੀਨੇ ਆਪਣੇ, ਬਾਹਾਂ ਪਕੜ ਕੱਢ ਲੀਨੇ ਆਪਣੇ।
ਸਹਿਜ, ਹਟ ਜਾ।
ਗ੍ਰਹਿ ਅੰਧਕੂਪ ਤੇ ਮਾਇਆ ਠਾਕੁਰ, ਤੁਮ ਸਰਨਾਈ ਆਇਆ। ਤੁਮ ਸਰਨਾਈ ਆਇਆ ਠਾਕੁਰ, ਤੁਮ ਸਰਨਾਈ ਆਇਆ। ਗ੍ਰਹਿ ਅੰਧਕੂਪ ਤੇ ਮਾਇਆ ਠਾਕੁਰ, ਤੁਮ ਸਰਨਾਈ ਆਇਆ।
ਅੱਜ ਡਰ ਕਰ ਭੱਜਣ।
ਗ੍ਰਹਿ ਅੰਧਕੂਪ ਤੇ ਮਾਇਆ ਠਾਕੁਰ, ਤੁਮ ਸਰਨਾਈ ਆਇਆ। ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ। ਨਿਚਲਤ ਆਣ ਮਿਲਾਇਆ ਠਾਕੁਰ, ਤੁਮ ਸਰਨਾਈ ਆਇਆ।
Thank you so much watching my vlog.